ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰ ਵਾਲਿਓ, ਅੱਜ ਆਪਾਂ ਭਗਤ ਜੀਆਂ ਦੇ ਇੱਕ ਹੋਰ ਸ਼ਲੋਕ ਦੇ ਨਾਲ ਸਾਂਝ ਪਾਉਣ ਦਾ ਯਤਨ ਕਰਦੇ ਹਾਂ। ਭਗਤ ਜੀ ਫਰਮਾਨ ਕਰਦੇ ਨੇ, ਸਰਵਰ ਪੰਖੀ ਹੇਕੜੋ ਫਾਹੀਵਾਲ 50, ਇਹ ਤਨ ਲਹਿਰੀ ਗੱਡ ਥਿਆ ਸੱਚੇ ਤੇਰੀ ਆਸ। ਬੜਾ ਸੋਹਣਾ ਦ੍ਰਿਸ਼ਟਾਂਤ ਭਗਤ ਜੀ ਦੇਣਾ ਕਰਦੇ ਨੇ। ਸਰਵਰ ਸਾਗਰ ਨੂੰ ਕਿਹਾ ਜਾਂਦਾ ਹੈ, ਪੰਖੀ ਜੀਵ, ਹੇਕੜੋ ਭਾਵ ਇਕੱਲਾ। ਭਗਤ ਜੀ ਕਹਿੰਦੇ ਜਿਹੜਾ ਇਹ ਜਗਤ ਹੈ ਨਾ, ਇਹ ਸਰਵਰ ਦੀ ਨਿਆਈਂ ਹੈ, ਇਹ 'ਚ ਜੀਵ ਇਕੱਲਾ ਹੈ। ਸਰਵਰ ਪੰਖੀ ਹੇਕੜੋ, ਤੇ ਸਮੱਸਿਆ ਕੀ ਹੈ? ਫਾਹੀਵਾਲ 50, ਇਹਨੂੰ ਫੜਨ ਵਾਲੇ, ਫਾਹੀਆਂ ਪਾਉਣ ਵਾਲੇ, ਫੰਦੀਆਂ ਪਾਉਣ ਵਾਲੇ 50 ਨੇ, ਭਾਵ ਉਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ। ਇਹ ਜੀਵ ਇਕੱਲਾ ਹੈ ਇਹ ਜਗਤ ਦੇ ਸੰਸਾਰ ਸਾਗਰ ਦੇ ਭਵ ਸਾਗਰ ਵਿੱਚ। ਅੱਗੇ ਇੱਕ ਹੋਰ ਸਮੱਸਿਆ ਭਗਤ ਜੀ ਕਹਿੰਦੇ ਪੈਂਦੀ ਹੈਗੀ, ਇਹ ਤਨ ਲਹਿਰੀ ਗੱਡ ਥਿਆ ਸੱਚੇ ਤੇਰੀ ਆਸ। ਇੱਕ ਤੇ ਪਹਿਲਾਂ ਹੀ ਇਹ ਜੀਵ ਇਕੱਲਾ ਹੈ ਸਾਗਰ ਦੇ ਵਿੱਚ, ਇਹ ਦੁਨਿਆਵੀ ਸਾਗਰ ਦੇ ਵਿੱਚ। ਇਹਨੂੰ ਫੜਨ ਵਾਲੇ ਭਾਵ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਈਰਖਾ, ਦਵੈਸ਼, ਨਿੰਦਿਆ, ਚੁਗਲੀ, ਜਿੰਨੇ ਵੀ ਵਿਕਾਰ ਆਪਾਂ ਕਹਿ ਦਈਏ ਓਨੇ ਘੱਟ ਨੇ, ਤੇ ਇਹ ਸਾਰੇ ਇਹਨੂੰ ਫੜਨ ਵਾਲੇ ਨੇ। ਉੱਪਰਲੀ ਸਮੱਸਿਆ ਭਗਤ ਜਿਹੜੀ ਫਰਮਾਨ ਕਰਦੇ ਨੇ, ਕਹਿੰਦੇ ਇਹ ਤਨ ਲਹਿਰੀ ਗੱਡ ਥਿਆ, ਉੱਪਰੋਂ ਲਹਿਰਾਂ ਵੀ ਸਾਗਰ ਦੇ ਵਿੱਚ ਉੱਠੀਆਂ ਨੇ, ਮੋਹ ਦੀਆਂ ਲਹਿਰਾਂ, ਲੋਭ ਦੀਆਂ, ਲਾਲਚ ਦੀਆਂ, ਇਹ ਵੀ ਉੱਠੀਆਂ ਨੇ, ਤੇ ਫਿਰ ਇਹ ਬਚੇਗਾ ਕਿਵੇਂ? ਇਹ ਜੀਵ ਬਚੇਗਾ ਕਿਵੇਂ? ਸੱਚੇ ਤੇਰੀ ਆਸ। ਇਹ ਤਨ ਲਹਿਰੀ ਗੱਡ ਥਿਆ ਸੱਚੇ ਤੇਰੀ ਆਸ। ਹੇ ਪ੍ਰਮਾਤਮਾ, ਇੱਕ ਤੇਰੀ ਆਸ ਹੈ, ਹੋਰ ਕੋਈ ਇਸ ਜੀਵ ਨੂੰ ਨਹੀਂ ਬਚਾ ਸਕਦਾ, ਤੈਂ ਕਿਰਪਾ ਕਰਕੇ ਬਚਾਉਣਾ ਹੈ। ਸੋ ਇਹ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।